ਕੈਥਲ ਵਿਖੇ ਵਾਪਰੇ ਸੜਕ ਹਾਦਸੇ ਵਿੱਚ ਪਿੰਡ ਰਾਮੇਆਣਾ ਦੇ ਪੰਜ ਵਿਅਕਤੀਆਂ ਦੀ ਹੋਈ ਮੌਤ, ਜਦਕਿ ਤਿੰਨ ਤੋਂ ਵਧੇਰੇ ਵਿਅਕਤੀ ਹੋਏ ਗੰਭੀਰ ਰੂਪ ਵਿੱਚ ਜ਼ਖਮੀ। ਮਿਲੀ ਜਾਣਕਾਰੀ ਅਨੁਸਾਰ ਪਿੰਡ ਰਾਮੇਆਣਾ ਦੇ ਪੰਜ ਵਸਨੀਕ ਸਮੇਤ ਪੰਜ ਹੋਰ ਵਿਅਕਤੀ ਜੋ ਕਿ ਇੱਕ ਧਾਰਮਿਕ ਪ੍ਰੋਗਰਾਮ ਦੇ ਵਿੱਚ ਗਏ ਸਨ ਅਤੇ ਉੱਥੇ ਸੜਕ ਹਾਦਸੇ ਵਿੱਚ ਇਹਨਾਂ ਪੰਜ ਵਿਅਕਤੀਆਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਪਿੰਡ ਦਾ ਪੂਰਾ ਮਾਹੌਲ ਗਮਗੀਨ ਹੋ ਗਿਆ। ਇਸ ਘਟਨਾ ਨੂੰ ਲੈ ਕੇ ਹਲਕਾ ਵਿਧਾਇਕ ਅਮੋਲਕ ਸਿੰਘ ਵੱਲੋਂ ਵੀ ਆਪਣੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਅਤੇ ਹੋਰ ਵੀ ਵੱਖ-ਵੱਖ ਪਾਰਟੀਆਂ ਵੱਲੋਂ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਸੰਬੰਧੀ। ਆ ਸਰ, ਜਿਹੜਾ ਪਿੰਡ ਰਾਮੇਆਣਾ ਦੇ ਵਿੱਚ ਚਾਰ ਵਿਅਕਤੀਆਂ ਦੀ ਮੌਤ ਹੋਈ ਹੈ ਕੈਥਲ ਵਿਖੇ ਸੜਕ ਹਾਦਸੇ 'ਚ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਸੰਗਤ ਸੀਗੀ ਤੇ ਕਾਰ ਸੇਵਾ ਵਾਲੇ ਬਾਬਿਆਂ ਦੇ ਨਾਲ ਜਿਹੜੀ ਸੰਗਤ ਜਾਂਦੀ ਆ, ਉਹਨਾਂ ਦੇ ਵਿੱਚ ਸੀਗੇ, ਤਾਂ ਮੇਰੇ ਹਲਕੇ ਦੇ ਵੀ ਸੀਗੇ ਬੰਦੇ। ਉਹਦੇ ਵਿੱਚੋਂ ਚਾਰ ਜਾਣੇ ਰਾਮਿਆਂ ਨੇ ਜਿਨ੍ਹਾਂ ਦੀ ਡੈਥ ਹੋਈ, ਬਹੁਤ ਹੀ ਦੁਖਦਾਈ ਘਟਨਾ ਹੈ। ਵੇਖੋ, ਕਿਸੇ ਚੰਗੇ ਕੰਮ ਵਾਸਤੇ ਹੀ ਜਾ ਰਹੇ ਸੀਗੇ ਉਹ ਤੇ ਮਤਲਬ ਬਹੁਤ ਹੀ ਦੁੱਖ ਦੀ ਘੜੀ ਆ। ਮੈਂ ਪਰਿਵਾਰ
ਅੱਛਾ, ਕੋਈ ਪਰਿਵਾਰ ਨਾਲ ਗੱਲਬਾਤ ਹੋਈ ਹੈ ਤੁਹਾਡੀ ਜੀ?
ਨਹੀਂ, ਹਜੇ ਮੈਨੂੰ ਹੁਣੇ ਹੀ ਸਾਡੇ ਮੁੰਡੇ ਗਏ ਆ, ਧਰਮਜੀਤ ਹੋਣੀ ਤੇ ਸਿਮਰਨ ਹੋਣਾ, ਉਹਨਾਂ ਨੂੰ ਕਿਹਾਗਾ ਤੇ ਘਰੇ ਜਾ ਕੇ ਆਉਂਗਾ ਜੀ, ਮੈਂ ਜਾਊਂਗਾ ਜ਼ਰੂਰ।
ਜੀ ਜੀ ਠੀਕ ਹੈ ਸਰ।